ਤੇ ਬਾਈ ਜੀ, ਮੇਰਾ ਪਿੰਡ ਮਤੌਲੀ, ਡਿਸਟ੍ਰਿਕਟ ਪਟਿਆਲਾ, ਤਹਿਸੀਲ ਪਾਤੜਾਂ, ਤੇ ਮੈਂ 2015-16 ਤੋਂ ਜਗਜੀਤ ਨਾਲ ਜੁੜਿਆ ਹੋਇਆ ਤੇ ਸਾਨੂੰ ਬਹੁਤ ਹੀ ਵਧੀਆ ਇਹਨਾਂ ਦੀ ਸਰਵਿਸ ਤੇ ਇਹਨਾਂ ਦੇ ਜਿੰਨੇ ਵੀ ਡੀਲਰ ਆ, ਬਹੁਤ ਵਧੀਆ ਡੀਲ ਕਰਦੇ ਆ ਤੇ ਪ੍ਰੋਡਕਟ ਦੇ ਵਿੱਚ ਇੱਕ ਨੰਬਰ 1 ਆ ਕੰਪਨੀ ਤੇ ਸਾਡਾ ਬਹੁਤ ਭਰੋਸਾ ਜਗਜੀਤ ਦੇ ਨਾਲ ਆ। ਸਾਡੇ ਕੋਲ ਜਗਜੀਤ ਦਾ ਰੀਪਰ ਬਹੁਤ ਸਾਲਾਂ 2015-16 ਤੋਂ ਚਲਾ ਰਹੇ ਹਾਂ ਅਸੀਂ ਤੇ ਬਹੁਤ ਵਧੀਆ ਤੂੜੀ ਦਾ ਬਣਾਉਂਦਾ ਆ ਤੇ ਆਮ ਰੀਪਰਾਂ ਨਾਲੋਂ 5-7 ਟਰਾਲੀਆਂ ਅਸੀਂ ਵੱਧ ਕੱਢਦੇ ਹਾਂ। ਤੇ ਜਗਜੀਤ ਦਾ ਲੇਜ਼ਰ ਲੈਵਲਰ ਆ, ਉਹ ਵੀ ਆ ਸਾਡੇ ਕੋਲ, ਉਹ ਵੀ ਬਹੁਤ ਵਧੀਆ ਚੱਲਦਾ ਆ। ਤੇ ਜਗਜੀਤ ਦੇ ਕਿਸੇ ਵੀ ਪ੍ਰੋਡਕਟ ਦੇ ਵਿੱਚ ਜਿੰਨੇ ਵੀ ਅਸੀਂ ਯੂਜ਼ ਕਰਦੇ ਹਾਂ, ਕਿਸੇ ਦੇ ਵਿੱਚ ਵੀ ਸਾਨੂੰ ਕੋਈ ਅਜੇ ਤੱਕ ਦਿੱਕਤ ਨਹੀਂ ਆਈ ਤੇ ਹਰ ਸਾਲ ਅਸੀਂ ਕੁਛ ਨਾ ਕੁਛ ਇਹਨਾਂ ਤੋਂ ਲੈਂਦੇ ਹਾਂ। ਤੇ ਬਾਕੀ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਗਜੀਤ ਦੇ ਡੀਲਰ ਤੋਂ ਇਹਨਾਂ ਦੇ ਪ੍ਰੋਡਕਟ ਲਵੋ ਤੁਸੀਂ ਤੇ ਜੋ ਬਹੁਤ ਵਧੀਆ ਚੱਲਦੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਈ।